ਹਾਂਜੀ ਦੋਸਤੋ, ਇਹ ਵੀਰ ਜੀ ਆਏ ਨੇ ਸਿੱਧਵਾਂ ਬੇਟ ਤੋਂ। ਪਹਿਲਾ ਸੂਆ, ਪੂਰੀ ਟੌਪ ਕਲਾਸ ਕੱਦ ਕਾਠ ਵਾਲੀ ਝੋਟੀ ਲੈ ਕੇ ਚੱਲੇ ਨੇ। ਇਹ ਜਿਹੜਾ ਏਰੀਆ ਵੀਰੇ ਵੀ ਪਲੂਣ ਕੱਟੀਆਂ ਵੀ 12 ਕਿਲੋ ਤੋਂ ਦੁੱਧ ਨਹੀਂ ਘਟਦੀਆਂ। ਬਾਕੀ ਭਰਾ ਬੜਾ ਕਾਰੀਗਰ ਆ, ਇਹਨੇ ਦੁੱਧ ਮੈਨੂੰ ਉਮੀਦ ਆ ਵੀ 12 ਕਿਲੋ ਤੋਂ ਵੀ ਉੱਪਰ ਜਾਊਗਾ। ਬਹੁਤ ਕੱਦ ਕਾਠ ਵਾਲੀ ਝੋਟੀ ਆ। ਪਰਸੋਂ ਭਰਾ ਆਉਣ ਸਾਰ ਆਪਣੇ ਤੇ ਇੰਨਾ ਵਿਸ਼ਵਾਸ ਕਰਦੇ ਆ, ਜਦੋਂ ਆਏ ਆ ਜਦ ਹੀ ਆਪਾਂ ਨੂੰ ਸਾਈ ਫੜਾ ਗਏ। ਦੇਖੋ, ਇਦਾਂ ਦੀਆਂ ਜਿਹੜੀਆਂ ਰੱਬੀ ਰੂਹਾਂ ਸਾਡੇ ਤੇ ਵਿਸ਼ਵਾਸ ਕਰਦੀਆਂ ਨੇ, ਆਪਾਂ ਵੀਰੇ ਇਹ ਵਿਸ਼ਵਾਸ ਕਦੇ ਨਹੀਂ ਟੁੱਟਣ ਦੇਣਾ। ਸਭ ਤੋਂ ਵੱਡੀ ਬਚਤ ਤੇ ਇਨਕਮ ਹੁੰਦੀ ਆ ਜਿਹੜਾ ਵਿਸ਼ਵਾਸ ਆ। ਧਾਰ ਨਹੀਂ ਮਾਰੀ, ਵੀਰਾ ਪੇਮੈਂਟ ਲੈ ਕੇ ਆ ਗਿਆ। ਦੇਖੋ, ਮਾਣ ਵਾਲੀ ਕਿੱਡੀ ਗੱਲ ਆ। ਬਾਕੀ ਆਪਾਂ ਨੂੰ ਵੀ ਇਹ ਗੱਲ ਤੇ ਮਾਣ ਆ, ਕਿਉਂਕਿ ਆਪਾਂ ਮਾੜਾ ਪਸ਼ੂ ਹੀ ਨਹੀਂ ਉੱਥੋਂ ਲੈਂਦੇ, ਚੰਗਾ ਪਸ਼ੂ ਲੈ ਕੇ ਆਈਦਾ ਜਿਹਦੇ 'ਚ ਕੋਈ ਖੋਟ ਨਾ ਹੋਵੇ। ਪੰਗਾ ਉੱਥੇ ਪੈਂਦਾ ਜੇ ਅਸੀਂ ਨੁਕਸ ਵਾਲਾ ਪਸ਼ੂ ਲੈ ਕੇ ਆਵਾਂਗੇ ਨਾ, ਉਰੇ ਲਿਆ ਕੇ ਉਹਦੀਆਂ ਸਾਨੂੰ ਗਰੰਟੀਆਂ ਦੇਣੀਆਂ ਪੈਣੀਆਂ ਨੇ। ਉਹ ਫਿਰ ਅੱਜ ਕੱਲ੍ਹ ਕੋਈ ਨਹੀਂ ਅਣਜਾਣ ਹੈਗਾ, ਸਭ ਭਰਾ ਸਿਆਣੇ ਨੇ, ਇਹ ਲਾਈਨ 'ਚ ਜੁੜੇ ਹੋਏ ਨੇ, ਅਗਲਾ ਨੁਕਸ ਫੜ ਹੀ ਲੈਂਦਾ। ਅਸੀਂ ਚੁਸਤ ਚਲਾਕੀ ਨਾਲ ਸੌਦਾ ਕਰਾਂਗੇ, ਉਹਦੇ 'ਚ ਸਾਨੂੰ ਕਿਤੇ ਨਾ ਕਿਤੇ ਹੀਣੇ ਕਾਣੇ ਹੋਣਾ ਹੀ ਪੈਣਾ। ਆਪਾਂ ਉੱਥੋਂ ਲੈਂਦੇ ਹੀ ਨਹੀਂ ਉਹ ਪਸ਼ੂ ਜੇ ਕਿਸੇ ਪਸ਼ੂ 'ਚ ਘਾਟ ਹੋਵੇ ਕੋਈ। ਉੱਥੋਂ ਬਥੇਰਾ ਕਹਿੰਦੇ ਆ ਵੀ ਘਟਾ ਕੇ ਲੈ ਲਓ, ਪਰ ਆਪਾਂ ਕਹੀਦਾ ਵੀ ਨਹੀਂ, ਚੰਗਾ ਪਸ਼ੂ ਹੀ ਲਿਆਉਣਾ, ਚੰਗਾ ਹੀ ਵੇਚਣਾ। ਘਰੋਂ ਵਾਪਸ ਦੀ ਆਪਣੀ ਗਾਰੰਟੀ ਹੁੰਦੀ ਆ। ਹੁਣ ਭਰਾ ਆਪਣੇ ਵਿਸ਼ਵਾਸ ਤੇ ਏਡੀ ਦੂਰੋਂ ਆਏ, ਆਪਾਂ ਇਹੋ ਜਿਹਾ ਪਸ਼ੂ ਦਿੱਤਾ ਵੀ ਇਦੂੰ ਬਾਅਦ ਇਹ ਹੋਰ ਲੈ ਕੇ ਜਾਣਗੇ, ਨਾ ਕਿ ਕੋਈ ਇਹਦੇ ਤੇ ਇਹ ਦੁਖੀ ਹੋਣਗੇ ਸਾਲ ਭਰ। ਆਪਾਂ ਤਾਂ ਆਪਦੇ ਘਰੇ ਰੱਖ ਲਾਂਗੇ ਪਸ਼ੂ ਜੇ ਕੋਈ ਨੁਕਸ ਹੋਇਆ, ਕੋਈ ਵੀ ਹੋਰ ਪ੍ਰੋਬਲਮ ਹੋਈ। ਵੀਰ ਨੇ ਥਣਾਂ ਦੀਆਂ ਧਾਰਾਂ ਮਾਰ ਲੀਆਂ, 12 ਲੀਟਰ ਤੋਂ ਦੁੱਧ ਨਹੀਂ ਟੁੱਟਦੀ। ਕੋਈ ਵੀ ਪ੍ਰੋਬਲਮ ਹੋਈ, ਆਪਾਂ ਘਰੋਂ ਵਾਪਸ ਕਰਦੇ ਆਂ ਪਸ਼ੂ। ਤਕਰੀਬਨ ਇਹ ਕੋਈ ਅਹਿਸਾਨ ਨਹੀਂ ਹੈਗਾ, ਆਪਣੀ ਜ਼ਿੰਮੇਵਾਰੀ ਹੋਈ ਆ, ਕਿਉਂਕਿ ਜਦੋਂ ਤੁਸੀਂ ਇੰਨਾ ਵਿਸ਼ਵਾਸ ਕਰਦੇ ਹੋ, ਅਸੀਂ ਜਿਹੜਾ 5000 ਰੁਪਈਆ ਨਫਾ ਲੈਣਾ ਨਾ, ਉਹਦੇ ਨਾਲ ਸਾਡਾ ਫਰਜ਼ ਹੀ ਬਣਦਾ। ਮੈਂ ਤਾਂ ਹੋਰ ਵੀ ਭਰਾਵਾਂ ਨੂੰ ਕਹਿਣਾ ਯਾਰ, ਸਬਰ ਜੇ ਨਾਲ ਜਾਇਜ਼ ਨਫਾ ਲੈ ਕੇ ਬਿਜ਼ਨਸ ਕਰੋ, ਰੱਬ ਰੰਗ ਲਾ ਦਿੰਦਾ ਰੱਬ। ਬਹੁਤ ਝੋਟੀਆਂ ਸੇਲ ਹੋ ਜਾਣਗੀਆਂ, ਕਿਉਂਕਿ ਸਾਤੋਂ ਤਾਂ ਸਾਰੇ punjab ਨੂੰ ਲਿਆ ਕੇ ਵੀ ਨਹੀਂ ਦੇ ਹੋਣੀਆਂ। ਹੋਰ ਵੀ ਵੀਰ ਇਹ ਲਾਈਨ ਦੇ ਵਿੱਚ ਚੰਗਾ ਧਰਮ ਨਾਲ ਜੁੜੋ, ਕਿਉਂਕਿ punjab ਨੂੰ ਇਹ ਚੀਜ਼ ਦੀ ਹੁਣ ਬਹੁਤ ਲੋੜ ਆ। ਜਿੱਦਾਂ ਪਹਿਲਾਂ ਆਹ ਬਾਹਰ ਜਾਂਦੇ ਸੀ ਜਵਾਕ, ਹੁਣ ਇਹ ਲਾਈਨ ਦੇ ਵਿੱਚ ਜੁੜ ਗਏ। ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਜਿਹੜਾ ਸਾਡੇ ਪਿੰਡ ਖਾਨਪੁਰ ਨੂੰ ਲੋਕ ਕੈਨੇਡਾ ਦੇ ਸਮਾਨ ਸਮਝਣ ਲੱਗ ਗਏ। ਸ਼ੇਅਰ ਵੀ ਕਰਿਓ ਜੀ ਅੱਗੇ, ਜੇ ਕੋਈ ਵੀਰ ਚਾਹਵਾਨ ਹੋਇਆ ਤਾਂ ਜਰੂਰ ਇੱਕ ਵਾਰ ਵਿਜ਼ਿਟ ਕਰਿਓ।